ਸਿੰਘ ਸਾਹਿਬ, 4 decades of Maruti Suzuki ਕਿਵੇਂ ਦੇਖਦੇ ਹੋ?
ਮੇਰਾ ਨਾਮ ਆਰ.ਐਸ. ਕਲਸੀ ਹੈ ਤੇ ਮੈਂ ਮੈਂਬਰ ਐਗਜ਼ੀਕਿਊਟਿਵ ਬੋਰਡ ਮਾਰੂਤੀ ਸੁਜ਼ੂਕੀ। ਮਾਰੂਤੀ ਦੇ ਜਿਹੜੇ 4 ਡਿਕੇਡਸ ਨੇ, ਇਹਦੇ ਅੰਦਰ ਮਾਰੂਤੀ ਨੇ ਇੱਕ ਬਹੁਤ ਇੰਪੋਰਟੈਂਟ ਰੋਲ ਅਦਾ ਕੀਤਾ ਹੈ ਓਵਰਆਲ ਕੰਟਰੀ ਦੀ ਇਕਨੋਮੀ ਨੂੰ ਰੇਜ਼ ਕਰਨ ਤੇ। ਤੇ ਜੋ ਆਟੋਮੋਬਾਈਲ ਰੈਵੋਲੂਸ਼ਨ ਆਇਆ ਇਸ ਕੰਟਰੀ ਦੇ ਅੰਦਰ, ਤੇ ਮਾਰੂਤੀ ਸਿੰਗੂਲਰਲੀ ਇਹਦੇ ਵਾਸਤੇ ਰਿਸਪੌਂਸੀਬਲ ਹੈ। ਤੇ ਜਦੋਂ ਅਸੀਂ ਸਟਾਰਟ ਕੀਤਾ ਸੀ, ਉਦੋਂ ਪੂਰੀ ਕੰਟਰੀ ਦੇ ਅੰਦਰ ਕੋਈ 25-30 ਹਜ਼ਾਰ ਗੱਡੀਆਂ ਸਾਲ ਦੀਆਂ ਬਣਦੀਆਂ ਸੀ ਜਾਂ ਵਿਕਦੀਆਂ ਸੀ। ਉਸ ਲੈਵਲ ਤੋਂ ਸ਼ੁਰੂ ਕਰਕੇ ਅੱਜ ਅਸੀਂ ਇਸ ਲੈਵਲ ਤੱਕ ਪਹੁੰਚ ਗਏ ਹਾਂ, ਜਿੱਥੇ ਤਕਰੀਬਨ 5 ਲੱਖ ਗੱਡੀਆਂ ਪੂਰੀ ਇੰਡਸਟਰੀ ਬਣਾ ਰਹੀ ਹੈ ਤੇ ਅਸੀਂ 20 ਲੱਖ ਗੱਡੀਆਂ ਸਾਲ ਦੀਆਂ ਬਣਾ ਰਹੇ ਹਾਂ। ਤੇ ਇਹ ਜਿਹੜੀ 5 ਲੱਖ ਗੱਡੀਆਂ ਮਹੀਨੇ ਦੀਆਂ ਬਣਨੀਆਂ ਸ਼ੁਰੂ ਹੋ ਗਈਆਂ ਔਰ ਫਿਊਚਰ 'ਚ ਹੋਰ ਅੱਗੇ ਜਾਣਗੀਆਂ, ਤੇ ਇਹਦੇ ਨਾਲ ਪੂਰੀ ਇਕਨੋਮੀ ਦੇ ਅੰਦਰ ਇੱਕ ਵਾਈਬ੍ਰੈਂਸੀ ਆ ਰਹੀ ਹੈ, ਲੋਕਾਂ ਵਾਸਤੇ ਮੋਬਿਲਿਟੀ ਵਧ ਰਹੀ ਹੈ ਔਰ ਇੱਕ EMPLOYMENT opportunities ਵਧ ਰਹੀਆਂ ਨੇ। ਤੇ ਇਹ ਸਾਰਾ ਇੱਕ ਰਿਵੋਲੂਸ਼ਨ ਮਾਰੂਤੀ ਦੀ ਵਜ੍ਹਾ ਨਾਲ ਕੰਟਰੀ ਦੇ ਅੰਦਰ ਆਇਆ ਹੈ।
ਸਿੰਘ ਸਾਹਿਬ, ਮਾਰੂਤੀ 800 ਤੋਂ ਇਹ ਸਫ਼ਰ ਸ਼ੁਰੂ ਹੋਇਆ ਸੀਗਾ, ਅੱਜ ਇਸ ਸਫ਼ਰ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਇੱਕ ਗੱਡੀ ਤੋਂ ਸ਼ੁਰੂ ਕੀਤਾ ਸੀ ਉਦੋਂ ਔਰ ਸਾਡਾ ਵਿਜ਼ਨ ਉਦੋਂ 1 ਲੱਖ ਗੱਡੀਆਂ ਬਣਾਉਣ ਦਾ ਸੀ। ਪਰ ਅੱਜ ਅਗਰ ਅਸੀਂ ਮੁੜ ਕੇ ਦੇਖਦੇ ਹਾਂ ਤਾਂ ਜਿਉਂ-ਜਿਉਂ ਜਰਨੀ ਸਾਡੀ ਅੱਗੇ ਵੱਧਦੀ ਗਈ, ਕਸਟਮਰ ਦੀ ਰਿਕੁਆਇਰਮੈਂਟਸ ਵੀ ਚੇਂਜ ਹੁੰਦੀਆਂ ਗਈਆਂ ਤੇ ਕਸਟਮਰ ਦਾ ਲਾਈਫ ਸਟਾਈਲ ਚੇਂਜ ਹੁੰਦਾ ਗਿਆ ਤੇ ਉਸ ਤਰ੍ਹਾਂ ਹੀ ਆਟੋਮੋਬਾਈਲ ਮਾਰਕੀਟ ਵੀ ਡਿਵੈਲਪ ਹੁੰਦੀ ਰਹੀ। ਤੇ ਅੱਜ ਮੈਂ ਬੜੀ ਖੁਸ਼ੀ ਨਾਲ ਕਹਿ ਸਕਦਾ ਕਿ ਅਸੀਂ ਤਕਰੀਬਨ 18 ਮਾਡਲ ਬਣਾ ਰਹੇ ਹਾਂ ਔਰ ਹਰ ਪਾਕਟ ਲਈ ਔਰ ਹਰ ਲਾਈਫ ਸਟਾਈਲ ਲਈ ਮੈਚ ਕਰਨ ਲਈ ਸਾਡੇ ਕੋਲ ਮਾਡਲਸ ਹੈਗੇ ਔਰ ਨਵੀਂ ਟੈਕਨੋਲੋਜੀਜ਼ ਆਈਆਂ ਨੇ, ਜਿਸ ਤਰ੍ਹਾਂ ਆਟੋਮੈਟਿਕ ਗੀਅਰ ਸ਼ਿਫਟ ਹੋ ਗਿਆ, ਲੇਟੈਸਟ ਡਿਜ਼ਾਈਨਸ ਹੋ ਗਏ ਤੇ CNG ਗੱਡੀਆਂ ਹੋ ਗਈਆਂ ਔਰ ਹਾਈਬ੍ਰਿਡ ਗੱਡੀਆਂ ਹੋ ਗਈਆਂ। ਤੇ ਇਹ ਜਰਨੀ ਇੱਕ ਕਾਫੀ ਅੱਛੀ ਔਰ ਸਕਸੈਸਫੁਲ ਜਰਨੀ ਰਹੀ ਹੈ।
ਸਾਹਿਬ, ਜੇ ਕੰਪੀਟੀਸ਼ਨ ਮਾਰਕੀਟ ਦੀ ਗੱਲ ਕਰੀਏ ਤਾਂ ਜਿਹੜੀ ਦੂਜੇ ਨੰਬਰ ਤੇ ਕੰਪਨੀ ਆਂਦੀ ਹੈ, ਉਹਦੇ ਤੋਂ ਤੁਹਾਡੀ ਕੰਪਨੀ ਦੁੱਗਣੀ ਤਿੱਗਣੀ ਗੱਡੀਆਂ ਵੇਚਦੀ ਹੈ।
ਹਾਂਜੀ।
ਕੀ ਆਉਣ ਵਾਲੇ ਫਿਊਚਰ ਦੇ ਵਿੱਚ ਵੀ ਇਹ ਇੰਨਾ ਹੀ ਡਿਫਰੈਂਸ ਰਹੂਗਾ?
ਦੇਖੋ, ਅੱਜ ਦੀ ਡੇਟ ਮੈਂ ਕਹੂੰਗਾ ਕਿ ਮਾਰੂਤੀ ਇੱਕ ਤਰਫ ਹੈ ਇਕੱਲੀ ਕੰਪਨੀ ਤੇ 16 ਕੰਪਨੀਆਂ ਮਿਲਾ ਕੇ, ਹਾਂਜੀ, ਬਾਕੀ ਦਾ ਮਾਰਕੀਟ ਸ਼ੇਅਰ ਹੈ ਉਹਨਾਂ ਕੋਲ।
Rest of the
ਤੇ ਮੈਂ ਕਹੂੰਗਾ ਬੜੇ ਮਤਲਬ ਆਪਣੀ ਹਿਊਮਿਲਿਟੀ ਦੇ ਨਾਲ ਕਿ ਅਸੀਂ ਇਹ ਟ੍ਰੈਂਡ ਮਤਲਬ ਆਪਣਾ ਜਾਰੀ ਰੱਖਾਂਗੇ ਮਾਰਕੀਟ ਲੀਡਰਸ਼ਿਪ ਦਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਕਸਟਮਰ ਵਾਸਤੇ ਨਵੀਂ ਟੈਕਨੋਲੋਜੀ ਔਰ ਨਵੀਂ ਪ੍ਰੋਡਕਟਸ ਔਨਗੋਇੰਗ ਬੇਸਿਸ ਤੇ ਅਸੀਂ ਲਿਆਂਦੇ ਰਹੀਏ।
ਕਸਟਮਰ ਤੁਹਾਨੂੰ ਪਸੰਦ ਕਿਉਂ ਕਰਦਾ? ਇਹ ਟਰਸਟ ਹੈ, ਵੈਲਿਊ ਫਾਰ ਮਨੀ ਹੈ ਪ੍ਰੋਡਕਟ ਦੀ, ਕਿ ਤੁਹਾਨੂੰ 40 ਸਾਲ ਅੱਜ ਹੋ ਗਏ ਨੇ, ਉਹ ਕਾਰਨ ਹੈ?
ਦੇਖੋ, ਇਹ ਸ਼ੁਰੂ ਹੋਇਆ ਸੀ ਸਫ਼ਰ ਵੈਲਿਊ ਫਾਰ ਮਨੀ ਔਰ ਟਰਸਟ ਤੋਂ। ਉਸ ਤੋਂ ਬਾਅਦ ਅਸੀਂ ਨਵੀਂ ਟੈਕਨੋਲੋਜੀ ਕਸਟਮਰ ਲਈ ਲੈ ਕੇ ਆਏ, ਨਵੇਂ ਮਾਡਲ ਲੈ ਕੇ ਆਏ, ਫਿਊਚਰਿਸਟਿਕ ਮਾਡਲ ਲੈ ਕੇ ਆਏ ਤੇ ਕਸਟਮਰ ਲਾਇਲਟੀ ਫਿਰ ਸਾਡੇ ਨਾਲ over a period of time ਬਣ ਗਈ। ਤੇ ਸਾਡੀ ਓਵਰਆਲ ਜਿਹੜੀ ਹੈ ਵਹੀਕਲ ਕਾਸਟ ਆਫ ਓਨਰਸ਼ਿਪ, ਉਹ ਕੰਪੀਟੀਸ਼ਨ ਦੇ ਮੁਕਾਬਲੇ 'ਚ ਵੀ ਕਾਫੀ ਘੱਟ ਹੈ। ਤੇ ਦੂਸਰਾ ਸਾਡਾ ਇੱਕ ਵਾਸਟ ਸਰਵਿਸ ਨੈਟਵਰਕ ਹੈ, 5000 ਤੋਂ ਉੱਪਰ ਸਾਡੀਆਂ ਵਰਕਸ਼ਾਪਸ ਨੇ ਪੂਰੀ ਕੰਟਰੀ ਦੇ ਅੰਦਰ।
ਕਹਿੰਦੇ ਕਸ਼ਮੀਰ ਤੋਂ ਕੰਨਿਆ ਕੁਮਾਰੀ ਦੇ ਸਾਰੇ ਪਾਸੇ ਤੱਕ।
ਹਾਂਜੀ, ਬਿਲਕੁਲ। ਤੇ ਉਹ ਇੱਕ ਅਲੱਗ ਤਰ੍ਹਾਂ ਦਾ ਕੌਨਫੀਡੈਂਸ ਦਿੰਦਾ ਹੈ ਕਸਟਮਰ ਨੂੰ, ਜਿਹਦੀ ਵਜ੍ਹਾ ਨਾਲ ਸਾਡੀ ਮਾਰਕੀਟ ਬਣੀ ਹੋਈ ਹੈ।
ਠੀਕ ਹੈ ਜੀ, ਧੰਨਵਾਦ ਜੀ।
Thank you.